ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਸਮਝਾਂਗੇ M Pattren। M Pattren ਕੀ ਹੁੰਦਾ, ਇਹਦੀ ਕੀ ਪਹਿਚਾਣ ਹੁੰਦੀ ਆ, ਇਹਦੇ ਵਿੱਚ ਐਂਟਰੀ ਕਿੱਥੇ ਕਰਨੀ ਹੈ, ਸਟਾਪ ਲਾਸ ਕਿੱਥੇ ਲਾਉਣਾ ਤੇ ਇਹਦੇ ਵਾਸਤੇ ਆਪਾਂ ਕਿਹੜੇ-ਕਿਹੜੇ ਰੂਲਸ ਫੋਲੋ ਕਰਨੇ ਆ। ਸੋ ਇਹ ਸਾਰੀਆਂ ਚੀਜ਼ਾਂ ਸਮਝਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਕਹਿਣਾ ਚਾਹੁੰਦਾ, ਜੇ ਵੀਡੀਓ ਚੰਗੀ ਲੱਗੇ ਫੇਰ ਹੀ ਲਾਈਕ ਕਰਿਆ ਕਰੋ, ਠੀਕ ਹੈ? ਪਹਿਲੀ ਗੱਲ, ਜੇ ਚੰਗੀ ਲੱਗੇ ਲਾਈਕ ਜ਼ਰੂਰ ਕਰੋ। ਤੇ ਦੂਜੀ ਗੱਲ ਇਹ ਹੈ ਕਿ ਵੀਡੀਓ ਦੇ ਥੱਲੇ ਕਮੈਂਟ ਜ਼ਰੂਰ ਕਰੋ। ਕਮੈਂਟ ਕਰਕੇ ਉਹਦੇ ਵਿੱਚ ਤੁਸੀਂ ਜੇ ਤੁਹਾਡਾ ਕੋਈ ਸਵਾਲ ਉਹ ਵੀ ਪੁੱਛ ਸਕਦੇ ਜੋ, ਵੀਡੀਓ ਬਾਰੇ ਤੁਸੀਂ ਫੀਡਬੈਕ ਦੇ ਸਕਦੇ ਜੋ, ਦੱਸ ਸਕਦੇ ਜੋ ਕਿ ਵੀਡੀਓ ਚੰਗੀ ਲੱਗੀ ਜਾਂ ਨਹੀਂ ਲੱਗੀ, ਸੋ ਵੀ ਤੁਸੀਂ ਕਹਿ ਸਕਦੇ ਜੋ। ਸੋ ਇਸ ਕਰਕੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਤੀਜੀ ਗੱਲ ਇਹ ਆ ਕਿ ਜੇ ਦੇਖੋ ਤੁਹਾਡੀ ਜਾਣ ਪਛਾਣ ਦੇ ਵਿੱਚ ਤੁਹਾਡੇ ਯਾਰ ਦੋਸਤ ਜਾਂ ਫਿਰ ਤੁਹਾਡੇ ਪਿੰਡ ਦੇ, ਸ਼ਹਿਰ ਦੇ ਕੋਈ ਮੰਨ ਲਓ ਬੰਦੇ ਜਾਂ ਫਿਰ ਭੈਣਾਂ ਹੈਗੀਆਂ ਜਿਹੜੀਆਂ ਕਿ ਦੇਖੋ ਸਟਾਕ ਮਾਰਕੀਟ ਦੇ ਵਿੱਚ ਆਪਸ਼ਨ ਟ੍ਰੇਡਿੰਗ ਕਰਨ ਡੀਆਂ, ਜਾਂ ਤਾਂ ਦੇਖੋ ਸ਼ੁਰੂ ਦੇ ਵਿੱਚ ਹਾਲੀ ਉਹ ਮਤਲਬ ਕਿ ਉਹਨਾਂ ਨੇ ਸ਼ੁਰੂ ਕਰਨਾ ਹੈ, ਜਾਂ ਫਿਰ ਉਹਨਾਂ ਨੇ ਸ਼ੁਰੂ ਕਰ ਲਿਆ, ਲਾਸ ਦੇ ਵਿੱਚ ਆ, ਤੇ ਜਾਂ ਫਿਰ ਤੁਸੀਂ ਲਾ ਲਓ ਕਿ ਹਾਲੀ ਉਹ ਸਿੱਖਣ ਡਏ ਆ। ਸੋ ਤਿੰਨੇ ਪ੍ਰਕਾਰ ਦੇ ਲੋਕਾਂ ਤੱਕ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਸਕਦੇ ਜੋ ਤੇ ਇਹਦੇ ਨਾਲ ਉਹਨਾਂ ਦਾ ਭਲਾ ਹੋਊਗਾ। ਉਹ ਵੀਡੀਓ ਦੇਖਣਗੇ, ਉਹਨਾਂ ਨੂੰ ਸਿੱਖਣ ਨੂੰ ਮਿਲੂਗਾ ਤੇ ਸਿੱਖਣ ਨੂੰ ਮਿਲੂਗਾ ਤੇ ਉਹਨਾਂ ਦੀ ਜਿਹੜੀ ਟ੍ਰੇਡਿੰਗ ਇੰਪਰੂਵ ਹੋਊਗੀ, ਤੇ ਜਿਹੜਾ ਉਹ ਲਾਸ ਕਰਨ ਡਏ ਆ ਜਾਂ ਫਿਰ ਸਿੱਖਣਾ ਚਾਹੁੰਦੇ ਆ, ਉਹ ਉਹਨਾਂ ਨੂੰ ਜਿਹੜਾ ਨਾ ਉਹਦਾ ਹੱਲ ਮਿਲ ਜੂਗਾ ਉਸ ਚੀਜ਼ ਦਾ। ਸੋ ਹੁਣ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਦੇਖੋ, ਆਹ ਹੁੰਦਾ ਆਪਣਾ ਐਮ, ਥੋੜ੍ਹਾ ਜਿਹਾ ਆਪਣਾ ਵੱਡਾ ਬਣ ਗਿਆ। ਆਹ ਆਪਣਾ ਐਮ ਹੁੰਦਾ ਆ ਜਿਹੜਾ ਆਪਾਂ ਲਿਖਦੇ ਹਾਂ। ਹੁਣ ਇਹ ਜਿਹੜਾ ਐਮ ਆ, ਇਹਦੇ ਵਿੱਚ ਜੇ ਆਪਾਂ ਦੇਖੀਏ, ਸੋ ਇਹਦੇ ਵਿੱਚ ਦੇਖੋ ਦੋਵੇਂ ਜਿਹੜੇ ਇਹਦੇ ਹਾਈ ਆ ਬਰਾਬਰ ਆ, ਪਰ ਜਿਹੜਾ ਐਮ ਦੇਖੋ ਆਪਾਂ ਚਾਰਟ ਦੇ ਵਿੱਚ ਦੇਖਦੇ ਹਾਂ ਜਿਹਦੇ ਵਿੱਚ ਆਪਾਂ ਟ੍ਰੇਡ ਕਰਨੀ ਹੈ, ਸੋ ਇਸ ਐਮ ਦੇ ਵਿੱਚ ਦੇਖੋ ਜੇ ਆਪਾਂ ਲਾਈਨ ਉੱਤੇ ਕਨੈਕਟ ਕਰਦੇ ਹਾਂ ਸਿੱਧੀ ਲਾਈਨ, ਸੋ ਇਸ ਐਮ ਦੇ ਵਿੱਚ ਦੇਖੋ ਜੇ ਆਪਾਂ ਸਿੱਧੀ ਲਾਈਨ ਇੱਥੋਂ ਕਨੈਕਟ ਕਰਦੇ ਹਾਂ, ਸੋ ਇਹਦੇ ਵਿੱਚ ਇੱਕ ਹਾਈ ਕਨੈਕਟ ਹੋਣ ਡਿਆ, ਇੱਕ ਹਾਈ ਥੱਲੇ ਆ। ਇਹਦੇ ਵਿੱਚ ਦੋਵੇਂ ਹਾਈ ਕਨੈਕਟ ਹੋਣ ਡੇ ਆ। ਸੋ ਜਿਹੜਾ ਆਪਣਾ ਅੰਗਰੇਜ਼ੀ ਵਾਲਾ ਐਮ ਜਿਹੜਾ ਆਪਾਂ ਲਿਖਦੇ ਹਾਂ, ਇੱਦਾਂ ਦਾ ਐਮ ਨਹੀਂ ਹੁੰਦਾ ਜਿਹੜਾ ਆਪਾਂ ਨੂੰ ਚਾਰਟ ਦੇ ਵਿੱਚ ਦਿਖਦਾ ਨਿਫਟੀ ਦੇ ਵਿੱਚ, ਸਟਾਕਸ ਦੇ ਵਿੱਚ ਟ੍ਰੇਡ ਕਰਨ ਦੇ ਲਈ। ਸੋ ਇਸ ਐਮ ਦੇ ਵਿੱਚ ਪਹਿਲਾ ਹਾਈ ਉੱਤੇ, ਦੂਜਾ ਹਾਈ ਥੱਲੇ ਹੁੰਦਾ। ਸੋ ਜੇ ਆਪਾਂ ਦੇਖੋ ਇੱਥੋਂ ਇੱਕ ਲਾਈਨ ਦੋਵਾਂ ਹਾਈਆਂ ਨੂੰ ਜੇ ਕਨੈਕਟ ਕਰਨ ਵਾਸਤੇ ਆਪਾਂ ਇੱਕ ਲਾਈਨ ਕਨੈਕਟ ਕਰਦੇ ਹਾਂ, ਸੋ ਇੱਕ ਟੇਢੀ ਲਾਈਨ ਬਣਦੀ ਹੈ। ਸੋ ਟੇਢੀ ਲਾਈਨ ਕੀ ਕਹਿੰਦੀ ਹੈ? ਟੇਢੀ ਲਾਈਨ ਦਾ ਮਤਲਬ ਹੋ ਗਿਆ ਡਾਊਨ ਟ੍ਰੈਂਡ। ਸੋ ਡਾਊਨ ਟ੍ਰੈਂਡ ਦਾ ਮਤਲਬ ਕੀ ਹੋਇਆ? ਮਾਰਕੀਟ ਦੇ ਥੱਲੇ ਜਾਣ ਦੇ ਚਾਂਸ ਹੈ। ਐਮ ਬਣਿਆ ਤੇ ਐਮ ਕੀ ਕਹਿੰਦਾ? ਮਾਰਕੀਟ ਦੇ ਥੱਲੇ ਜਾਣ ਦੇ ਚਾਂਸ ਹੈ। ਡਬਲ ਕਨਫਰਮੇਸ਼ਨ ਹੋ ਗਈ। ਸੋ ਇਹ ਆ ਐਮ ਦੀ ਸਭ ਤੋਂ ਵੱਡੀ ਪਹਿਚਾਣ, ਪਹਿਲਾ ਹਾਈ ਉੱਤੇ ਹੋਣਾ ਚਾਹੀਦਾ, ਦੂਜਾ ਹਾਈ ਥੱਲੇ ਹੋਣਾ ਚਾਹੀਦਾ।
ਤੇ ਚਾਰਟ ਦੇ ਵਿੱਚ ਨਾ ਕਦੇ ਕਦੇ ਤੁਹਾਨੂੰ ਇਦਾਂ ਦੇ ਐਮ ਵੀ ਮਿਲਣਗੇ ਜਿਹਦੇ ਵਿੱਚ ਦੇਖੋ ਪਹਿਲਾ ਹਾਈ ਥੱਲੇ ਆ, ਦੂਜਾ ਹਾਈ ਉੱਤੇ ਆ। ਇਦਾਂ ਦਾ ਐਮ ਪੈਟਰਨ ਕਾਮਯਾਬ ਹੋ ਸਕਦਾ ਹੈ, ਮੂਵ ਆ ਸਕਦਾ ਇਹਦੇ ਵਿੱਚ ਵੀ, ਪਰ ਇਹਦੇ ਵਿੱਚ ਤੁਸੀਂ ਟ੍ਰੇਡ ਨਹੀਂ ਕਰਨੀ, ਕਿਉਂਕਿ ਇਹਦੇ ਵਿੱਚ ਤੁਹਾਡੇ ਜਿਹੜੇ ਹੈ ਨਾ ਸਟਾਪ ਲੋਸ ਹਿੱਟ ਹੋਣ ਦੇ ਜਿਹੜੇ ਚਾਂਸ ਉਹ ਜ਼ਿਆਦਾ ਹੈ, ਪ੍ਰੋਫਿਟ ਹੋਣ ਦੇ ਚਾਂਸ ਘੱਟ ਰਹਿਣਗੇ। ਕਦੇ ਕਦੇ ਇਦਾਂ ਦੇ ਐਮ ਦੇ ਵਿੱਚ ਬਹੁਤ ਵੱਡਾ ਮੂਵ ਤੁਹਾਨੂੰ ਦੇਖਣ ਨੂੰ ਮਿਲ ਸਕਦਾ, ਪਰ ਇਹਦੇ ਵਿੱਚ ਐਕੂਰੇਸੀ ਘੱਟ ਆ ਕਿਉਂਕਿ ਇਹਦੀ ਸਾਈਕੋਲੋਜੀ ਡਿਫਰੈਂਟ ਆ। ਸੋ ਹੁਣ ਆਪਾਂ ਗੱਲ ਕਰਦੇ ਹਾਂ ਸਾਈਜ਼ ਦੀ। ਸਾਈਜ਼ ਛੋਟਾ ਹੋਣਾ ਚਾਹੀਦਾ, ਜਿੰਨਾ ਛੋਟਾ ਸਾਈਜ਼ ਓਨਾ ਉਹਦੇ ਵਿੱਚ ਆਪਾਂ ਨੂੰ ਵੱਡਾ ਪ੍ਰੋਫਿਟ ਦੇਖਣ ਨੂੰ ਮਿਲ ਸਕਦਾ ਹੈ। ਸਾਈਜ਼ ਦੀ ਆਪਾਂ ਸਾਈਕੋਲੋਜੀ ਸਮਝਦੇ ਹਾਂ। ਹੁਣ ਦੇਖੋ ਆਹ ਸਾਈਜ਼ ਵੱਡਾ ਹੈ, ਆਹ ਸਾਈਜ਼ ਛੋਟਾ ਹੈ। ਸਾਰਾ ਜਿਹੜਾ ਖੇਡ ਹੈ ਨਾ, ਦੇਖੋ ਸਭ ਤੋਂ ਪਹਿਲਾਂ ਖੇਡ ਸਮਝੋ। ਜਦੋਂ ਦੇਖੋ ਮਾਰਕੀਟ ਉੱਤੇ ਜਾਂਦੀ ਆ, ਜਿਹੜੇ ਵੱਡੇ ਵੱਡੇ ਇੰਸਟੀਟਿਊਟ ਆ ਜਿਹੜੇ ਕਰੋੜਾਂ ਲਾ ਕੇ ਟ੍ਰੇਡ ਕਰਦੇ ਆ ਆਪਸ਼ਨ ਦੇ ਵਿੱਚ, ਉਹਨਾਂ ਦਾ ਪੈਸਾ ਜੇ ਉਹਨਾਂ ਨੇ ਉੱਤੇ ਨੂੰ ਲਾਇਆ, ਕਾਲ ਸਾਈਡ ਲਾਇਆ, ਉੱਤੇ ਗਈ। ਉਹਨਾਂ ਨੇ ਜੇ ਪੈਸਾ ਥੱਲੇ ਵਾਸਤੇ ਲਾਇਆ, ਫਿਰ ਮਾਰਕੀਟ ਥੱਲੇ ਨੂੰ ਆਈ। ਤੇ ਉਹ ਪੈਸਾ ਪੈਟਰਨ ਵੇਖ ਕੇ ਹੀ ਲਾਉਂਦੇ ਆ, ਤੇ ਪੈਟਰਨ ਦੇ ਵਿੱਚ ਵੀ ਜਿੱਥੇ ਉਹਨਾਂ ਦਾ ਸਟਾਪ ਲੋਸ ਛੋਟਾ ਬਣਦਾ ਉੱਥੇ ਉਹ ਐਂਟਰੀ ਕਰਦੇ, ਕਿਉਂਕਿ ਅਮਾਉਂਟ ਬਹੁਤ ਵੱਡਾ ਲੱਗਣ ਡਿਆ ਕਰੋੜਾਂ ਦੇ ਵਿੱਚ। ਹੁਣ ਐਡਾ ਵੱਡਾ ਸਟਾਪ ਲੋਸ ਉਹ ਅਫੋਰਡ ਨਹੀਂ ਕਰ ਸਕਦੇ, ਐਡਾ ਛੋਟਾ ਸਟਾਪ ਲੋਸ ਅਫੋਰਡ ਕਰ ਸਕਦੇ ਆ। ਸੋ ਹਮੇਸ਼ਾ ਜਿੱਥੇ ਸਟਾਪ ਲੋਸ ਛੋਟਾ ਬਣਦਾ ਉੱਥੇ ਤੁਹਾਨੂੰ ਮੂਵ ਵੀ ਵੱਡਾ ਮਿਲੂਗਾ। ਕਿਉਂ ਮਿਲੂਗਾ? ਕਿਉਂਕਿ ਇਹਦੇ ਵਿੱਚ ਜਿਹੜੇ ਵੱਡੇ ਵੱਡੇ ਇੰਸਟੀਟਿਊਟ ਆ ਉਹਨਾਂ ਨੇ ਵੀ ਐਂਟਰੀ ਕਰ ਲਈ ਆ। ਹੁਣ ਇਹਦੇ ਵਿੱਚ ਜਿਹੜਾ ਮੂਵ ਆ ਉਹ ਮਿਲ ਤਾਂ ਸਕਦਾ ਪਰ ਛੋਟਾ ਮਿਲੂਗਾ। ਇਹਦੇ ਵਿੱਚ ਤੁਹਾਡਾ ਪ੍ਰੀਮੀਅਮ ਡੀਕੇ ਵੀ ਹੋ ਸਕਦਾ ਤੇ ਸਟਾਪ ਲੋਸ ਬਹੁਤ ਵੱਡਾ ਬਣ ਡਿਆ ਤੇ ਰਿਸਕ ਟੂ ਰਿਵਾਰਡ ਕਈ ਵਾਰ ਉਹਨਾਂ ਇਹਦੇ ਵਿੱਚ ਤੁਹਾਡੇ ਮਿਲਣ ਦੇ ਜਿਹੜੇ ਚਾਂਸ ਘੱਟ ਰਹਿਣਗੇ। ਸੋ ਇਸ ਕਰਕੇ ਜਦੋਂ ਵੀ ਐਮ ਪੈਟਰਨ ਤੇ ਤੁਸੀਂ ਟ੍ਰੇਡ ਕਰਨੀ, ਜਿੰਨਾ ਛੋਟਾ ਸਾਈਜ਼ ਹੋਊਗਾ ਓਨਾ ਚੰਗਾ, ਓਨਾ ਹੀ ਉਹਦੇ ਵਿੱਚ ਤੁਹਾਨੂੰ ਵੱਡਾ ਪ੍ਰੋਫਿਟ ਮਿਲਣ ਦੇ ਚਾਂਸ ਆ। ਰਿਸਕ ਟੂ ਰਿਵਾਰਡ ਤੁਹਾਨੂੰ ਮਤਲਬ ਕਿ 1.2, 1.3, 1.4 ਤੱਕ ਮਿਲ ਸਕਦਾ। ਮਤਲਬ ਜਿੰਨਾ ਤੁਹਾਡਾ ਸਟਾਪ ਲੋਸ ਬਣਦਾ ਨਾ ਉਹਦੇ ਮੁਕਾਬਲੇ ਤੁਹਾਨੂੰ 3-4 ਗੁਣਾ ਪ੍ਰੋਫਿਟ ਮਿਲ ਸਕਦਾ ਛੋਟੇ ਐਮ ਦੇ ਵਿੱਚ, ਜਦਕਿ ਵੱਡੇ ਐਮ ਦੇ ਵਿੱਚ ਤੁਹਾਨੂੰ ਜਿੰਨਾ ਤੁਹਾਡਾ ਸਟਾਪ ਲੋਸ ਬਣਦਾ ਉਹਦੇ ਮੁਕਾਬਲੇ ਡਬਲ ਮਿਲਣਾ ਵੀ ਮੁਸ਼ਕਲ ਹੁੰਦਾ ਆ ਤੇ ਕਦੇ-ਕਦੇ ਇਹ ਫੇਲ ਵੀ ਹੋ ਜਾਂਦਾ ਹੈ। ਸੋ ਇਸ ਕਰਕੇ ਛੋਟੇ ਐਮ ਤੇ ਹੀ ਟ੍ਰੇਡ ਕਰਨੀ ਆ, ਠੀਕ ਹੈ। ਤੇ ਉਸ ਤੋਂ ਬਾਅਦ ਆ ਦੂਜਾ ਜਿਹੜਾ ਰੂਲ ਆ ਉਹ ਆ ਕੈਂਡਲ ਕੰਪਲੀਟ। ਜਦੋਂ ਦੇਖੋ ਆ ਬਣ ਗਿਆ ਆਪਣਾ ਐਮ ਪੈਟਰਨ। ਹੁਣ ਐਮ ਪੈਟਰਨ ਦਾ ਦੇਖੋ ਆ ਇੱਧਰ ਕੈਂਡਲ ਆ, ਆਹ ਤਾਂ ਦੇਖੋ ਆਪਾਂ ਲਾਈਨ ਦੇ ਵਿੱਚ ਦਿਖਾਉਣ ਡਿਆ, ਚਾਰਟ ਤੇ ਵੀ ਤੁਹਾਨੂੰ ਦਿਖਾਵਾਂਗੇ। ਸੋ ਇੱਧਰ ਜਿਹੜਾ ਕੈਂਡਲ ਹੋਊਗਾ ਨਾ, ਲਾਲ ਕੈਂਡਲ, ਉਹ ਜਿਹੜਾ ਕੈਂਡਲ ਜਦੋਂ ਖਤਮ ਹੋ ਗਿਆ, ਕਲੋਜ਼ ਹੋ ਗਿਆ, ਥੱਲੇ ਕਲੋਜ਼ ਹੋਇਆ, ਉਸ ਤੋਂ ਬਾਅਦ ਆ ਐਮ ਆਪਣਾ ਮੰਨਿਆ ਜਾਂਦਾ ਹੈ। ਜਿੰਨਾ ਚਿਰ ਕੈਂਡਲ ਚੱਲਣ ਡਿਆ ਓਨਾ ਚਿਰ ਐਮ ਨਹੀਂ ਮੰਨਿਆ ਜਾਂਦਾ। ਤੇ ਰੂਲ ਨੰਬਰ 3, ਟਾਈਮ ਫਰੇਮ। ਕਿਸੇ ਵੀ ਟਾਈਮ ਫਰੇਮ ਤੇ ਤੁਸੀਂ ਐਮ ਪੈਟਰਨ ਲੱਭ ਕੇ ਟ੍ਰੇਡ ਕਰ ਸਕਦੇ ਜੋ। 5 ਮਿੰਟ ਮਿਨੀਮਮ ਕਹੂੰਗਾ ਮੈਂ। ਇੱਕ ਵੀਰ ਆਪਾਂ ਨੂੰ ਕਹਿਣ ਡਿਆ ਸੀ ਕਿ 3 ਮਿੰਟ, 3 ਮਿੰਟ ਤੇ ਨਾ ਕਰੋ, 5 ਮਿੰਟ, ਘੱਟੋ ਘੱਟ 5 ਮਿੰਟ ਜੇ ਨਿਫਟੀ ਟ੍ਰੇਡ ਕਰਨੀ ਆ, ਤੇ ਵੱਧ ਤੋਂ ਵੱਧ 15 ਮਿੰਟ। ਤੇ ਉਸ ਤੋਂ ਇਲਾਵਾ ਤੁਸੀਂ ਜੇ ਮੰਨ ਲਓ ਸਟਾਕਸ ਦੇ ਵਿੱਚ ਟ੍ਰੇਡ ਕਰਨੀ ਆ, ਸਟਾਕਸ ਦੇ ਵਿੱਚ ਸਵਿੰਗ ਟ੍ਰੇਡ ਕਰਨੀ ਆ, ਸੋ ਉਹਦੇ ਵਾਸਤੇ ਡੇ ਟਾਈਮ ਫਰੇਮ ਤੇ ਵੀਕਲੀ ਟਾਈਮ ਫਰੇਮ ਇਸਤੇਮਾਲ ਕਰ ਸਕਦੇ ਜੋ।
ਸੋ ਚੌਥੇ ਰੂਲ ਬਾਰੇ ਗੱਲ ਕਰਦੇ ਹਾਂ, ਲਾਈਨ ਵਾਲੇ ਚਾਰਟ ਦੀ ਕਨਫਰਮੇਸ਼ਨ। ਦੇਖੋ, ਕਦੇ-ਕਦੇ ਨਾ ਸ਼ੁਰੂ ਦੇ ਵਿੱਚ ਤੁਹਾਨੂੰ ਜਦੋਂ ਤੁਸੀਂ M Pattren ਦੇਖੋਗੇ ਕੈਂਡਲ ਸਟਿਕ ਦੇ ਵਿੱਚ, ਤੁਹਾਨੂੰ ਭੁਲੇਖਾ ਲੱਗ ਸਕਦਾ ਹੈ ਜਾਂ ਫਿਰ ਤੁਹਾਨੂੰ ਕਲੈਰਿਟੀ ਨਹੀਂ ਮਿਲੂਗੀ ਕਿ M Pattren ਬਣਿਆ ਵੀ ਜਾਂ ਫਿਰ ਨਹੀਂ ਬਣਿਆ। ਸੋ ਇਸ ਕਰਕੇ ਤੁਸੀਂ ਲਾਈਨ ਵਾਲਾ ਚਾਰਟ ਇੱਕ ਤਰ੍ਹਾਂ ਕਰਕੇ ਕਨਫਰਮ ਕਰ ਸਕਦੇ ਜੋ ਕਿ M Pattren ਬਣਿਆ ਜਾਂ ਫਿਰ ਨਹੀਂ ਬਣਿਆ। ਸੋ ਹੁਣ ਆਪਾਂ ਇੰਜ ਕਰਦੇ ਹਾਂ, ਚਾਰਟ ਤੇ ਜਾ ਕੇ ਦੇਖਦੇ ਹਾਂ M Pattren. ਸੋ ਦੇਖੋ, ਤੁਹਾਡੇ ਸਾਹਮਣੇ ਆ। ਇੱਕ ਵਾਰ ਆਪਾਂ ਨਾ ਜਿਹੜੀਆਂ ਲਾਈਨਾਂ ਇਹ ਰਿਮੂਵ ਕਰ ਦਿੰਦੇ ਹਾਂ। ਸੋ ਰਿਮੂਵ ਕਰਤੀਆਂ। ਹੁਣ ਦੇਖੋ, ਤੁਹਾਡੇ ਸਾਹਮਣੇ ਆ, ਆਹ ਬਣਿਆ M Pattren. ਦੇਖੋ, ਮਾਰਕੀਟ ਇੱਥੋਂ ਉੱਤੇ ਗਈ, ਥੱਲੇ ਆਈ, ਫਿਰ ਉੱਤੇ ਗਈ, ਫਿਰ ਥੱਲੇ ਆਈ। ਕੀ ਬਣ ਗਿਆ? M Pattren ਬਣ ਗਿਆ। ਤੇ ਉਸ ਤੋਂ ਬਾਅਦ ਤੁਸੀਂ ਦੇਖੋ ਕਿੱਡਾ ਵੱਡਾ ਮਤਲਬ ਕਿ ਇਹਦੇ ਵਿੱਚ ਆਪਾਂ ਨੂੰ ਫਾਲ ਦੇਖਣ ਨੂੰ ਮਿਲਿਆ, ਕਿੱਡਾ ਵੱਡਾ ਪ੍ਰੋਫਿਟ ਦੇਖਣ ਨੂੰ ਮਿਲਿਆ। ਹੁਣ ਜਿਵੇਂ ਮੈਂ ਕੈਂਡਲ ਕਲੋਜ਼ਿੰਗ ਦੀ ਗੱਲ ਕਰਨ ਡਿਆ ਸੀ, ਹੁਣ ਆ ਜਿਹੜਾ ਵਿਚਲਾ ਲੋ ਆ ਨਾ, ਇਹ ਤੋਂ ਥੱਲੇ ਕੈਂਡਲ ਦੀ ਕਲੋਜ਼ਿੰਗ ਹੋਣੀ ਚਾਹੀਦੀ ਹੈ, ਬਾਡੀ ਤੋਂ ਬਾਡੀ ਥੱਲੇ ਕਲੋਜ਼ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਦੇਖੋ, ਹਰਾ ਕੈਂਡਲ ਹੋ ਗਿਆ, ਆ ਲਾਲ ਕੈਂਡਲ ਹੋ ਗਿਆ, ਇਹਦੀ ਬਾਡੀ ਤੋਂ ਥੱਲੇ ਇਹਦੀ ਬਾਡੀ ਹੋਣੀ ਚਾਹੀਦੀ ਹੈ ਤੇ ਆ ਜਿਹੜੀ ਵਿਕ ਆ, ਇਸ ਤੋਂ ਥੱਲੇ ਇਹਦੀ ਵਿਕ ਹੋਣੀ ਚਾਹੀਦੀ ਹੈ। ਹੁਣ ਇੱਥੇ ਪਰਫੈਕਟ ਆ ਤੇ ਕਲੋਜ਼ ਹੋ ਗਿਆ, ਖਤਮ ਹੋ ਗਿਆ। ਫਿਰ ਉਸ ਤੋਂ ਬਾਅਦ ਆਪਾਂ ਐਂਟਰੀ ਕਰਨੀ ਹੈ। ਇੱਥੇ ਆਪਣੀ ਐਂਟਰੀ ਬਣਦੀ ਹੈ ਤੇ ਸਟਾਪ ਲਾਸ ਆਪਣਾ ਇੱਥੇ ਬਣਦਾ ਹੈ। ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਰਿਸਕ ਟੂ ਰਿਵਾਰਡ 1.2 ਫੋਲੋ ਕਰ ਸਕਦੇ ਹਾਂ। 1.2 ਦਾ ਮਤਲਬ ਇਹ ਕਿ ਜੇ ਆਪਣਾ ਦੇਖੋ ਐਗਜ਼ਾਮਪਲ ਦੇ ਤੌਰ ਤੇ 500 ਦਾ ਸਟਾਪ ਲਾਸ ਬਣਦਾ ਤੇ ਘੱਟੋ ਘੱਟ 1000 ਦਾ ਆਪਾਂ ਇਹਦੇ ਵਿੱਚ ਪ੍ਰੋਫਿਟ ਲੈਣਾ। ਸੋ ਇਹ ਹੋ ਗਿਆ ਆਪਣਾ M Pattren ਬਾਰੇ ਸਾਰਾ ਕੁਝ ਤੇ ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ। ਫਿਰ ਵੀ ਜੇ ਤੁਹਾਡਾ ਕੋਈ ਡਾਊਟ ਰਹਿ ਗਿਆ, ਤੁਸੀਂ ਕਮੈਂਟਸ ਕਰਕੇ ਪੁੱਛ ਸਕਦੇ ਜੋ ਤੇ ਬਾਕੀ ਫੀਡਬੈਕ ਵੀ ਦੇ ਸਕਦੇ ਜੋ ਕਮੈਂਟਸ ਦੇ ਵਿੱਚ। ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।